ਇੰਡਸਟਰੀਅਲ ਏਰੀਆ ਵੀ ਦੇ ਪੁਲਿਸ ਸਟੇਸ਼ਨ ਡਿਵੀਜ਼ਨ 6 ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਜਦੋਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸਨੇਚਿੰਗਸ ਲੁੱਟਖੋਹਾਂ ਕਰਨ ਵਾਲੇ ਤਿੰਨ ਪ੍ਰਾਈਮ ਦੋਸ਼ੀਆਂ ਨੂੰ ਪੁਲਿਸ ਨੇ ਬੜੀ ਸਫਲਤਾਪੂਰਵਕ ਹਿਊਮਨ ਇੰਟੈਲੀਜੈਂਸ ਦੀ ਹੈਲਪ ਦੇ ਨਾਲ ਗ੍ਰਫਤਾਰ ਕਰਿਆ ਇਹ ਜਿਹੜੀ ਇਹਨਾਂ ਦੀ ਜੋ ਡਿਟੇਲਸ ਨੇ ਉਹ ਇਸ ਪ੍ਰਕਾਰ ਨੇ ਜਸਵੰਤ ਸਿੰਘ ਉਰਫ ਜੱਸਾ son of ਸ਼ੰਗਾਰਾ ਸਿੰਘ ਇਹ ਰੇਨਵਲ ਹੈਗਾ ਜਸਪਾਲ ਬਾਂਗਰ ਦਾ ਇਹ ਹੁਣ ਲੁਹਾਰ ਨਗਰ ਰਹਿੰਦਾ ਹੈ ਤੇ ਦੂਸਰਾ ਬੱਬੂ ਮਹਿਤਾ son of ਲੇਟ ਅਸ਼ਵਨੀ ਕੁਮਾਰ ਗਲੀ ਨੰਬਰ 1 ਗੁਰਬਚਨ ਨਗਰ ਪੁਲਿਸ ਸਟੇਸ਼ਨ ਡਾਬਾ ਤੀਸਰਾ ਹੈਗਾ ਸਾਹਿਲ ਕੁਮਾਰ son of ਸਾਹਿਲ Yadav ਗਲੀ ਨੰਬਰ 3 ਗੁਰਬਚਨ ਨਗਰ ਇਹ ਜਿਹੜੇ ਤਿੰਨ ਅਕਿਊਜ਼ਡ ਹੈਗੇ ਨੇ ਇਹ ਆਮ ਤੌਰ ਤੇ ਜਿਹੜਾ ਹੁਣ ਜੋ ਹੁਣ ਤੱਕ ਪੁੱਛ ਕੇ ਚਾਈ ਹੈ ਇਹਨਾਂ ਦੇ ਇਹਨਾਂ ਦਾ ਮੋਡਸ ਆਪਰੇਂਡੀ ਸੀਗਾ ਵੀ ਰਾਗੀਆਂ ਨੂੰ ਲੁੱਟ ਲੈਣਾ ਦਾਤ ਦੇ ਨਾਲ ਵਾਰ ਕਰਨਾ ਮੋਟਰਸਾਈਕਲ ਦੇ ਉੱਤੇ ਜੋ ਲੁੱਟਖੁਆ ਕਰਕੇ ਉੱਥੋਂ ਮੌਕੇ ਤੋਂ ਭਜਾ ਲੈਣਾ ਬਾਈ ਬਾਈਕ ਆਪਣੀ ਭਜਾ ਲੈਣਾ ਤੇ ਜੁੜੀ ਜਿਹੜੀ ਵਾਰਦਾਤ ਤੋਂ ਇਹ ਫੜੇ ਗਏ ਨੇ ਉਹ ਵਾਰਦਾਤ ਇਹਨਾਂ ਨੇ ਕੀਤੀ ਸੀ 29 April 2025 ਨੂੰ ਤਕਰੀਬਨ ਸ਼ਾਮ 4:30 ਵਜੇ ਜਦੋਂ ਇਹਨਾਂ ਨੇ ਦਵਿੰਦਰ ਚੌਧਰੀ ਨਾਮ ਦੇ ਇੱਕ ਬੰਦੇ ਤੋਂ ਇਹਦੇ ਕੋਲੇ 23-24000 ਰੁਪਏ ਤਕਰੀਬਨ ਕੈਸ਼ ਸੀਗਾ ਉਹਦੇ ਤੋਂ ਲੁੱਟ ਦੀ ਵਾਰਦਾਤ ਅੰਜਾਮ ਨੂੰ ਅੰਜਾਮ ਦਿੱਤਾ ਤੇ ਤਕਰੀਬਨ 5000 ਰੁਪਏ ਉਹ ਫੋਨ ਦੇ ਵਿੱਚ ਉਹ ਤੋਂ ਖੋ ਕੇ ਉਹ ਤੋਂ ਨਿਕਲ ਗਏ ਇਹ ਦਵਿੰਦਰ ਚੌਧਰੀ ਉਸ ਟਾਈਮ ਤੇ ਵੈਸਟਰਨ ਯੂਨੀਅਨ ਤੋਂ ਆਪਣੇ ਓਨਰ ਦੀ ਐਕਟਿਵਲ ਲੈ ਕੇ ਉਥੋਂ ਵਾਪਸ ਆ ਰਿਹਾ ਸੀਗਾ ਪੈਸੇ ਕਢਵਾ ਕੇ ਜੋ ਵਾਪਸੀ ਤੇ ਉਹਨਾਂ ਦੀ ਵਾਰਦਾਤ ਹੋਈ ਕਿ ਵੱਡੀ ਸਫਲਤਾ ਇਸ ਲਈ ਮੰਨੀ ਜਾਂਦੀ ਹੈ ਕਿਉਂਕਿ ਇਹਨਾਂ ਦੇ ਕੋਲੋਂ ਸੱਤ ਵਾਰਦਾਤਾਂ ਜਿਹੜੀਆਂ ਹੈਗੀਆਂ ਨੇ ਹੁਣ ਤੱਕ ਵੀ ਪੁੱਛਗਿੱਛ ਵਿੱਚ ਸਾਹਮਣੇ ਆਈਆਂ ਨੇ ਜੋ ਮਾਰਚ ਤੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਇਹਨਾਂ ਨੇ ਇਸ ਤੋਂ ਇਲਾਵਾ ਸੱਤ ਵਾਰਦਾਤਾਂ ਹੋਰ ਕਰੀਆਂ ਨੇ ਜਿਸ ਬੰਦੀ ਇਹਨਾਂ ਤੋਂ ਉਹਨਾਂ ਨੇ ਪੁੱਛਗਿੱਛ ਦੇ ਵਿੱਚ ਮੰਨਿਆ ਕਿਸੇ ਦੇ ਵਿੱਚ 7000 ਰੁਪਏ ਕਿਸੇ ਦੇ ਵਿੱਚ 4000 ਰੁਪਏ ਕਿਸੇ ਦੇ ਵਿੱਚ ਮੋਬਾਈਲ ਕਿਸੇ ਦੇ ਵਿੱਚ ਇਹਨਾਂ ਨੇ ਪਰਸ ਵਗੈਰਾ ਜਿਹੜੀ ਸਨੈਚ ਕੀਤੇ ਹੋਏ ਨੇ ਤੇ ਇਹ ਇਹਨਾਂ ਦੀ ਜਿਹੜੀ ਅਰੈਸਟ ਹੈਗੀ ਆ ਉਹ 6 ਤਰੀਕ ਨੂੰ ਅੱਜ ਸਵੇਰ ਰੇਲਵੇ ਫਾਟਕ ਦੇ ਨੇੜੇ ਚੇਤ ਸਿੰਘ ਨਗਰ ਵਿਖੇ ਇਹਨਾਂ ਦੀ ਅਰੈਸਟ ਪੁਲਿਸ ਸਟੇਸ਼ਨ ਡਿਵੀਜ਼ਨ 6 ਦੀ ਟੀਮ ਵੱਲੋਂ ਕੀਤੀ ਗਈ ਹੈ ਤੇ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੀਪਾਲ ਨੇ ਸਹਲਤਾਪੁਰਵਕ ਹਿਊਮਨ ਇੰਟੈਲੀਜੈਂਸ ਦੇ ਹੈਲਪ ਦੇ ਨਾਲ ਗ੍ਰফতার ਕਰਿਆ ਇਹ ਜਿਹੜੀ ਇਹਨਾਂ ਦੀ ਜੋ ਡਿਟੇਲਸ ਨੇ ਹਸਪਤਾਲ ਨੇ ਜਸਵੰਤ ਸਿੰਘ ਉਰਫ ਜੱਸਾ son of ਸ਼ੰਗਾਰਾ ਸਿੰਘ ਇਹ ਰਹਿਣ ਵਾਲਾ ਹੈਗਾ ਜਸਪਾਲ ਬੰਦਰ ਦਾ ਇਹ ਹੁਣ ਲੋਹਾਰ ਨਗਰ ਰਹਿੰਦਾ ਤੇ ਦੂਸਰਾ ਬੱਬੂ ਮਹਿਤਾ son of ਲੇਟ ਅਸ਼ਵਨੀ ਕੁਮਾਰ ਗਲੀ ਨੰਬਰ 1 ਗੁਰਬਚਨ ਨਗਰ ਪੁਲਿਸ ਸਟੇਸ਼ਨ ਡੱਬਾ ਤੀਸਰਾ ਹੈਗਾ ਸਾਹਿਲ ਕੁਮਾਰ son of ਸਾਹਿਲ Yadav ਗੜੀ ਨੰਬਰ ਤੇ ਨੂੰ ਗੁਰਬਚਨ ਨਗਰ ਇਹ ਜਿਹੜੇ ਤਿੰਨ ਅਕਿਊਜ਼ਡ ਹੈਗੇ ਨੇ ਕਿ ਆ ਆਮ ਤੌਰ ਤੇ ਜਿਹੜਾ ਹੁਣ ਜੋ ਹੁਣ ਤੱਕ ਪੁੱਛ ਕੇ ਚਾਹੀਏ ਇਹਨਾਂ ਦੇ ਇਹਨਾਂ ਦਾ ਮੋਟਰ ਸਪਰਿੰਡੀ ਸੀਗਾ ਵੀ ਰਾਤ ਹੀ ਰਮ ਲੁੱਟ ਲੈਣਾ ਦਾਸ ਦੇ ਨਾਲ ਵਾਰ ਕਰਨਾ ਮੋਟਰਸਾਈਕਲ ਦੇ ਉੱਤੇ ਜੋ ਲੁੱਟਾ ਘੋਟ ਕਰਕੇ ਉਹ ਤੋਂ ਮੌਕੇ ਤੋਂ ਭਜਾ ਲੈਣਾ ਬਾਈ ਬਾਈਕ ਆਪਣੀ ਭਜਾ ਲੈਣਾ ਤੇ ਜੁੜੀ ਜਿਹੜੀ ਵਾਰਦਾਤ ਤੋਂ ਇਹ ਫੜੇ ਗਏ ਨੇ ਉਹ ਵਾਰਦਾਤ ਇਹਨਾਂ ਨੇ ਕੀਤੀ ਸੀ 29 April 2025 ਨੂੰ ਤਕਰੀਬਨ ਸ਼ਾਮ 4:30 ਵਜੇ ਦੋਵਾਂ ਨੇ ਦਵਿੰਦਰ ਚੌਧਰੀ ਨਾਮ ਦੇ ਇੱਕ ਬੰਦੇ ਤੋਂ ਜਿਹਦੇ ਕੋਲ 23-24000 ਰੁਪਏ ਤਕਰੀਬਨ ਕੈਸ਼ ਸੀਗਾ ਉਹਦੇ ਤੋਂ ਲੁੱਟ ਦੀ ਵਾਰਦਾਤ ਅੰਜਾਮ ਨੂੰ ਅੰਜਾਮ ਦਿੱਤਾ ਤੇ ਤਕਰੀਬਨ 5000 ਰੁਪਏ ਉਹਨਾਂ ਦੇ ਵਿੱਚ ਉਹ ਤੋਂ ਖੋ ਕੇ ਉੱਥੋਂ ਨਿਕਲ ਗਏ ਚੌਧਰੀ ਉਸ ਟਾਈਮ ਤੇ वेस्ट ਅਫਰੀਕਨ ਤੋਂ ਆਪਣੇ ਓਨਰ ਵੀ ਐਕਟਿਵਾ ਲੈ ਕੇ ਉਥੋਂ ਵਾਪਸ ਆ ਰਿਹਾ ਸੀਗਾ ਬੈਸਟਰ ਭਾ ਕੇ ਜਦੋਂ ਵਾਪਸੀ ਤੇ ਉਹਨਾਂ ਨੇ ਵਾਰਦਾਤ ਨੂੰ ਇਹ ਵੱਡੀ ਸੁਰਵਿਧਾ ਨਹੀਂ ਕਿਉਂਕਿ ਇਹਨਾਂ ਦੇ ਕੋਲੋਂ 7 ਵਾਰ ਦਾ ਤਾਂ ਜਿਹੜੀਆਂ ਇਹਨਾਂ ਦੇ ਹੁਣ ਤੱਕ ਵੀ ਪੁਛੀਆਂ ਚੁਈਆਂ ਸਾਹਮਣੇ ਆਈਆਂ ਨੇ ਜੋ ਮਾਰਚ ਤੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਇਹਨਾਂ ਨੇ ਇਸ ਤੋਂ ਇਲਾਵਾ 7 ਵਾਰ ਦਾ ਤਾਂ ਹੋ ਕਰੀਆਂ ਨੇ ਜਿਸ ਮਤੇ ਇਹਨਾਂ ਤੋਂ ਪਤਾ ਨਹੀਂ ਪੁੱਛ ਕੇ ਚਦੇ ਵਿੱਚ ਮੰਨਿਆ ਕਿਸੇ ਦੇ ਵਿੱਚ 7000 ਰੁਪਏ ਕਿਸੇ ਦੇ ਵਿੱਚ 4000 ਰੁਪਏ ਕਿਸੇ ਦੇ ਵਿੱਚ ਮੋਬਾਈ ਕਿਸੇ ਦੇ ਵਿੱਚ ਇਹਨਾਂ ਨੇ ਪਾਰਸ ਵਗੈਰਾ ਜਿਹੜੀ ਸਨੈਚ ਕੀਤੀ ਹੋਈ ਹੈ ਤੇ ਇਹ ਇਹਨਾਂ ਦੀ ਜਿਹੜੀ ਅਰੈਸਟ ਹੈਗੀ ਆ ਉਹ 6 ਤਰੀਕ ਨੂੰ ਅੱਜ ਸਵੇਰ ਰੇਲਵੇ ਫਾਟਕ ਦੇ ਨੇੜੇ ਚੇਤ ਸਿੰਘ ਨਗਰ ਵਿਖੇ ਇਹਨਾਂ ਦੇ ਅਰੈਸਟ ਪੁਲਿਸ ਸਟੇਸ਼ਨ ਡਿਵੀਜ਼ਨ 6 ਦੀ ਟੀਮ ਵੱਲੋਂ ਕੀਤੀ ਗਈ ਹੈ ਤੇ ਮਨਜੂਬ ਸੀਪੀ ਸਾਹਿਬ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਜੋ ਸਨੇਚਰਜ਼ ਦਾ ਕੰਮ ਕਰਨ ਵਾਲਿਆਂ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਉਹਨਾਂ ਦੇ ਖਿਲਾਫ ਇੱਕ ਬਹੁਤ ਹੀ ਸਖਤ ਮੁਹਿੰਮ ਚਲਾਈ ਜਾ ਰਹੀ ਹੈ ਜਿਹਦੇ ਤਹਿਤ ਇਹ ਬੰਦੇ ਫੜੇ ਗਏ ਨੇ ਤੇ ਇਹਨਾਂ ਤੋਂ ਮੋਬਾਈਲ ਫੋਨ 5 ਸਮਾਰਟਫੋਨ ਤੇ ਇੱਕ ਨਾਰਮਲ ਫੋਨ ਬਰਾਮਦ ਕੀਤਾ ਗਿਆ ਹੈ ਇਸ ਤੋਂ ਇਲਾਵਾ ਇਹਨਾਂ ਤੋਂ 4500 ਰੁਪਏ ਕੈਸ਼ ਰਿਕਵਰ ਕੀਤਾ ਗਿਆ ਹੈ ਇੱਕ ਦਾਗ ਲੋਹੇ ਦੀ ਬਰਾਮਦ ਕੀਤੀ ਗਈ ਹੈ ਤੇ ਇਹ ਇਹਨਾਂ ਦੀ ਜਿਹੜੀ ਅਰੈਸਟ ਹੋਈ ਹੈ ਉਹ ਕੀਤੀ ਗਈ ਹੈ ਅਰੈਸਟ ਕਰਦੇ ਵੇਲੇ ਇਹ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਬੱਬੂ ਮਹਿਤਾ ਸਨੋ ਪਲੇਟ ਅਸਨੀ ਕੁਮਾਰ ਜਿਹਦੀ ਉਮਰ ਤਕਰੀਬਨ 27 ਸਾਲ ਦੀ ਹੈ ਇਹ ਭੱਜਣ ਦੀ ਕੋਸ਼ਿਸ਼ ਜਿਹੜੇ ਤੇ ਕੀਤੀ ਜਿਹਦੇ ਤੇ ਇਹ ਉਹ ਤੇगिर ਗਿਆ ਤੇ ਇਹਦੀ ਨਾਲੇ ਵਿੱਚ ਕੈਪਚਰ ਹੋ ਗਿਆ ਇਹ ਇਹਦੇ ਵਿੱਚ ਮਾਨਯੂ ਕਮਿਸ਼ਨ ਸਾਹਿਬ ਨੇ ਇਹਨਾਂ ਦੀ ਬੜੀ ਪੁਲਿਸ ਟੀਮ ਨੇ ਜਿਹਨੂੰ ਸਫਲਤਾ ਪ੍ਰਾਪਤ ਹੋਈ ਹੈ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹੋਏ ਸਰਟੀਫିକੇਟਸ ਵੀ ਦਿੱਤੇ ਨੇ ਜਿਸ ਵਿੱਚ ਮੈਂ ਵੀ ਉਹਨਾਂ ਨੂੰ ਮਾਣਵਾ ਦਿੰਦਾ ਹਾਂ ਹਥਿਆਰ ਕਿਹੜਾ ਵਰਤਦੇ ਸੀ ਲੁਟਕਾ ਫਾਂ ਕਰ ਰਹੇ ਸੀ ਹਾਂਜੀ ਹਥਿਆਰ ਕਿਹੜੇ ਵਰਤਦੇ ਸੀ ਇਹਨਾਂ ਦੀ ਪੁਲਿਸੀ ਲੋਹੀ ਦੀ ਦਾਤ ਜਿਹੜਾ ਕਿ ਇਹਨਾਂ ਦੇ ਪਿੱਛੇ ਬੈੜਦਾ ਸੀਗਾ ਸਾਹਿਬ ਕੁਮਾਰ ਇਹ ਲੋਹੀ ਦੀ ਦਾਤ ਵਰਤਦਾ ਹੁੰਦਾ ਸੀ ਜਿਹੜਾ ਦਸ਼ਮந்த் ਸਿੰਘ ਸੀਗਾ ਉਹ ਬਾਈਕ ਚੋਰਾ ਨਾ ਸੀਗਾ ਬਾਈਕ ਬੇਸਿਕਲੀ ਇਹ ਰਿਕਵਰੀ ਇਜੈਂਡ ਦਾ ਬੈਂਕ ਦੇ ਵਿੱਚ ਰਿਕਵਰੀ ਇਜੈਂਡ ਦਾ ਕੰਮ ਕਰਦਾ ਹੈ ਇਹ ਵੀ ਬਾਈਕ ਸੀ ਕਿ ਇਹ ਵੀ ਰਿਕਵਰੀ ਵਾਲੀ ਉਹ ਤਾਂ ਦੇ ਬੈਂਕ ਦੇ ਵਿੱਚ ਹੀ ਪਈ ਸੀ ਜਿਹੜੀ ਇਹ ਯੂਜ਼ ਕਰਕੇ ਕੰਨੇ ਜਾਣੇ ਬਾਈਕ ਦੇ ਉੱਤੇ ਸਟ੍ਰੈਚਿੰਗ ਦੀ ਬਾਤ ਤਾਂ ਨੂੰ ਜਾਂ ਮੈਂ ਕੋਈ ਨਸ਼ੇ ਦੇ ਹੱਥ ਨਹੀਂ ਹੈ ਕਿਤੇ ਇਹ ਨਸ਼ੇ ਦੇ ਹੱਥ ਹੀ ਨਹੀਂ ਪਰ ਇਹਦਾ ਦੇ ਉੱਤੇ ਕੋਈ ਐਨਡੀਪੀਐਸ ਦੀ ਐਫਆਈਰ ਰਜਿਸਟਰਡ ਨਹੀਂ ਹੈ ਨਸ਼ਾ ਤੁਮਜੋਗ ਕਰਦੇ ਨਹੀਂ ਵੇਚਦੇ ਨਹੀਂ ਹੋਰ ਕਿੰਨੇ ਮੁਕੱਦਮੇ ਸਰ ਇਹਨਾਂ ਦੇ ਦਰਜ ਹੋਏ ਇੰਨਾ ਦੇ ਉੱਤੇ ਪ੍ਰੀਵियस ਐਫ ਆਈ ਆਰ ਜੋ ਹੁਣ ਤੱਕ ਸਾਹਮਣੇ ਨਹੀਂ ਆਈਆਂ ਲੁਧਿਆਣਾ ਦੇ ਵਿੱਚ ਕਿਤੇ ਦੂਸਰੇ ਡਿਸਟ੍ਰਿਕਟਸ ਤੋਂ ਲਾਦੀ ਇਨਫੋਰਮੇਸ਼ਨ ਮਿਲ ਗਈ ਹੈ ਸਰ ਬੇਸਿਕਲੀ ਲੁਧਿਆਣਾ ਨਹੀਂ ਰਹਿਣ ਵਾਲੇ ਨੇ ਸਾਰੇ ਹਾਂਜੀ ਇਹ ਰਹਿਣ ਵਾਲੇ ਨੇ ਪਾਲ ਬੰਗਰ ਤੋਂ ਸੀਗਾ ਤੇ ਹੁਣ ਮੂਵ ਕਰਕੇ ਲੋਹਾਰੇ ਨੂੰ ਇੱਕ ਗੁਰਬਚਨ ਨਗਰ ਪੀਐਸ ਡੱਬਾ ਤੇ ਤੀਸਰਾ ਵੀ ਗੁਰਬਚਨ ਨਗਰ ਪੁਲਿਸ ਸਰ ਇਹਨਾਂ ਦੀ ਉਮਰ ਕੀ ਕੀ ਹੈ ਇੱਕ 27 ਸਾਲ ਤੋਂ ਤਕਰੀਬਨ 27 ਸਾਲ ਤੋਂ ਲੈ ਕੇ 32 ਸਾਲ ਦੇ ਵਿੱਚ ਹੋਵੇਗਾ ਇਹਨਾਂ ਕੋਲ ਸਾਰੀ ਰਿਕਵਰੀ ਹੁਣ ਤੱਕ ਕੀ ਕੀ ਹੋਇਆ ਰਿਕਵਰੀ ਦੀ 4500 ਰੁਪਏ ਕਰੰਸੀ ਨੋਟ ਇੱਕ ਲੋਹੇ ਦੀ ਦਾਤ ਇੱਕ ਸਪਲੈਂਡਰ ਕਾਲੇ ਰੰਗ ਦਾ ਜਿਹੜਾ ਕਿ ਰਿਕਵਰੀ ਵਾਲੀ ਬਾਈਕ ਸੀ ਜਿਹਦੀ ਯੂਜ਼ ਕਰਦੀ ਸੀ ਵਾਰਦਤਾਂ ਨੂੰ ਜਨਮ ਦੇਣ ਵਾਸਤੇ ਜੀ 7 ਮੋਬਾਈਲ ਫੋਨ ਬਾਕੀ ਉਹ ਕੰਪਨੀਆਂ ਦੇ ਤੇ ਇੱਕ ਫੀਚਰ ਫੋਨ ਸਰ ਇਹ ਮੋਬਾਈਲ ਅੱਗੇ ਬੇਚਦੇ ਦੀ ਤਰੀਕਾ ਨਾਲ ਅਜਿਹਾ ਕਿ ਜਿਹੜੇ ਮੋਬਾਈਲ ਬੇਚਣ ਬਾਰੇ ਬਾਰੇ ਕੋਈ ਗੱਲ ਨਹੀਂ ਕੀਤੀ ਜਿਹੜੀਆਂ 7 ਵਾਰ ਦਿੱਤਾ ਸਾਹਮਣੇ ਹੋਏ ਉਹ ਸਾਰੇ ਮੋਬਾਈਲ ਜਿਹੜਾ ਦੇ ਕੋਲੀ ਰਿਕਵਰ ਹੋ ਗਏ ਸਰ ਇਹ ਪੜੀ ਦੀ ਕਿਹਨਾ ਅਨੁਭਵ ਕਿ 2+2 ਪਾਸ ਨਹੀਂ ਸਰ ਜਿਵੇਂ ਕਿ ਤੁਸੀਂ ਦੱਸਦੇ ਹੋ ਇਹ ਰਿਕਵਰੀ ਏਜੰਟ ਦਾ ਕੰਮ ਕਰਦੇ ਸੀਗੇ ਇਹ ਲੋਕਾਂ ਦੀਆਂ ਆਏ ਦਿਨ ਬਾਈਕਾਂ ਖੁੰਦਦੇ ਨੇ ਰੋਡ ਦੇ ਉੱਤੇ ਤੇ ਉਹ ਕਿੰਨੂੰ ਵੇਚਦੇ ਨੇ ਕੁਝ ਉਹਦੇ ਉੱਤੇ ਤਕਰੀਰ ਕੀਤੀ ਬਾਈਕਾਂ ਕਿ ਰਿਕਵਰੀ ਵਾਲੀ ਬਾਈਕ ਸੀਗੀ ਉਹਦੇ ਇਸਤੇਮਾਲ ਕਰਦੇ ਸੀ ਲੋਕਾਂ ਨੂੰ ਜੀ ਜੀ ਠੀਕ ਹੈ ਜੋ ਦਲੀਸ਼